ਲੋ ਜੀ ਮਿੱਤਰੋ, ਆਪਾਂ ਤਾਂ ਕਿਸ਼ਤੀਆਂ ਵਾਲਾ ਹੋ ਗਿਆ ਕੰਮ। ਦੇਖੋ ਕਿਸ਼ਤੀਆਂ ਲਿਆਂਦੀਆਂ ਆਪਾਂ ਤਾਂ। ਆਹ ਦੇਖੋ ਮਿੱਤਰੋ, ਕਿਸ਼ਤੀ ਲਿਆਂਦੀ ਆਪਾਂ ਤਾਂ। ਆਹ ਦੇਖੋ ਮਿੱਤਰੋ, ਸਾਰਾ ਘਰ ਘੁਰ ਸਾਰਾ ਕੁਝ ਡੁੱਬ ਗਿਆ। ਕਿਸ਼ਤੀਆਂ ਲਿਆਂਦੀਆਂ ਹੁਣ ਤਾਂ ਚੱਲਦੀ ਨਹੀਂ, ਹਿਸਾਬ ਚ ਨਹੀਂ ਆਉਂਦੀ। ਕਿਸ਼ਤੀ ਲਿਆਂਦੀ ਸੀ ਵੀ ਚੱਲ ਬੱਚਿਆਂ ਨੂੰ ਚੜਾ ਲਿਆਵਾਂਗੇ ਉੱਥੋਂ ਗੁਰਦੁਆਰੇ ਕੰਨੀਓ। ਮੂੰਹ ਤੇ ਚੜਾ ਤਾਂ ਲੋ ਯਾਰ, ਉਹ ਖੜ ਜਾਣਾ ਯਾਰ, ਚੜਾ ਤਾਂ ਲੋ। ਏ ਹੋ ਪੜੇ। ਲੋ ਜੀ ਮਿੱਤਰੋ, ਕਿਸ਼ਤੀ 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 ਲਿਆਂਦੀ। ਦੇਖੋ ਮਿੱਤਰੋ, ਸ਼ੇਅਰ ਕਰ ਦੋ ਲਾਈਵ ਨੂੰ, ਪੰਜਾਬ ਦੇ ਹਾਲਾਤ ਕਿੱਦਾਂ ਦੇ ਬਣ ਗਏ। ਆਹ ਦੇਖੋ ਮਿੱਤਰੋ, ਆਹ ਭਈਏ ਲਿਆਂਦੇ ਆ ਦੋ ਚਲਾਉਣ ਵਾਸਤੇ। ਲਓ ਜੀ ਲਓ, ਹੈ ਕਿਰਾਇਆ ਦੇਤਾ ਹੁਣ ਇਹ ਆ ਹੱਥ ਹੀ ਨਹੀਂ ਆਉਂਦੇ ਇੱਧਰ, ਲੈਣ ਹੀ ਨਹੀਂ ਆਉਂਦੇ ਉਹ। ਇੱਧਰ ਕਾਹਨੂੰ ਜਾਣਾ, ਅਗਲੇ ਆਖਣਗੇ ਉਧਰ ਹੀ ਲੈ ਕੇ ਚਲੋ ਗੁਰਦੁਆਰੇ ਕੰਨੀ। ਜਵਾਕਾਂ ਨੂੰ ਤਾਂ ਚੜਾ ਲਿਆਵਾਂਗੇ, ਜਵਾਕਾਂ ਨੂੰ। ਦੇਖੋ ਮਿੱਤਰੋ, ਪਾਣੀ ਸਿੱਖ ਗਏ। ਚਲੋ ਬਈ ਝੂਟੇ ਦਿਓ ਹੁਣ। ਇਹਦੇ ਇੰਜਣ ਹੀ ਰੱਖ ਲੈਣੇ ਆ ਪੀਟਰ ਉਹ ਉਹਦੇ ਵਾਲਾ। ਸ਼ੇਅਰ ਕਰ ਦਿਓ ਮਿੱਤਰੋ ਲੈ ਪੰਜਾਬ ਦੇ ਹਾਲਾਤ ਦੇਖੋ, ਤੁਹਾਡੇ ਤੋਂ ਚੱਲਦੀ ਨਹੀਂ ਵੱਡੀ ਵਾਲੀ ਆ ਇਹ। ਦੇਖੋ ਮਿੱਤਰੋ, ਪੰਜਾਬ ਦੇ ਹਾਲਾਤ ਕਿਸ਼ਤੀਆਂ ਵਾਲੇ ਹੋ ਗਏ, ਦੁਕਾਨਾਂ ਨੂੰ ਲਾਗੇ ਜਿੰਦੇ ਹੈਂ।
ਵਾਲੇ ਕਰ ਦਿੱਤਾ ਹੋਗਾ ਰੱਬ ਨੇ, ਗੱਡੀਆਂ ਵਾਲੇ ਕਰਤਾ ਰੱਬ ਨੇ ਕੀ।
ਹਾਂ, ਗੱਡੀਆਂ ਵਾਲੇ ਕਰਤੇ ਬਾਬਾ, ਕਿਸ਼ਤੀਆਂ ਵਾਲੇ। ਕਿਸ਼ਤੀਆਂ ਮੰਗਵਾਉਣ ਵਾਸਤੇ ਸੰਪਰਕ ਕਰੋ।
ਚੱਲ ਜਾਂਦੇ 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 ਜਾਂਦੇ, ਤੂੰ ਤੂੰ ਤੇ ਕਰੀਏ ਨਾ। ਲੈ ਚੱਲ, ਜਾਂਦੇ ਜਾਂਦੇ ਜਾਂਦੇ, ਲਾ ਜੋਰ, ਲਾ ਜੋਰ, ਲਾ ਜੋਰ, ਲਾ ਤੂੰ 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 ਜੋਰ ਲਾ।
ਉਧਰ ਕਰੋ, ਮੈਂ ਟਰਾਲੀ ਨੂੰ ਟਰਾਲੀ ਨੂੰ ਹੱਥ ਪਾ ਲੂੰਗਾ।
ਕੱਟਦੀ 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 ਕੱਟਦੀ।
ਲਓ ਵੀ ਮਿੱਤਰੋ, ਸ਼ੇਅਰ ਕਰ ਦਿਓ ਲਾਈਵ ਨੂੰ। ਸਿੱਖ ਗਏ ਬੰਦੇ ਸਾਡੇ ਕਿਸ਼ਤੀ ਚਲਾਉਣੀ।
ਆ ਕਿਉਂ ਸਮਾਨ ਢੋਣਾ? ਕਿਸ਼ਤੀ ਦਿੱਤੀ। ਹਾਂ, ਸਮਾਨ ਢੋਣ ਵਾਸਤੇ ਬਈ।
ਲਓ ਵੀ ਮਿੱਤਰੋ, ਸ਼ੇਅਰ ਕਰ ਦਿਓ, ਕਿਸ਼ਤੀਆਂ ਵਾਲੇ ਹੋ ਗਏ। ਭੀਖੀ ਸ਼ਹਿਰ, ਜ਼ਿਲ੍ਹਾ ਮਾਨਸਾ। ਤੇ ਜੇ ਕਿਸੇ ਨੇ ਕਿਸ਼ਤੀ ਮੰਗਵਾਉਣੀ ਹੋਈ ਤਾਂ ਸੰਪਰਕ ਕਰ ਲਿਓ ਆਪਣੇ ਨਾਲ, ਨੰਬਰ ਦੇ ਦਾਂਗੇ। ਦੇਖੋ ਵੀ ਮਿੱਤਰੋ, ਮੀਂਹ ਆ ਗਿਆ ਦੁਬਾਰੇ ਫੇਰ।
ਉਹ ਬਸ ਛੱਡ ਦੇ।
ਇਹਦਾ ਹੋਰ ਵੀ ਭਰੂ ਜਗਤਾਰ ਹੋਏ ਅੰਦਰ ਪਾਣੀ ਹਨਾ। ਮੀਂਹ ਫੇਰ ਆ ਗਿਆ ਕੰਨਾਂ ਨੂੰ।
ਚੱਲ ਜਾਣ ਦੇ।
ਮੈਂ ਕਹਿੰਦਾ ਸੇਵਾ ਤੀ ਲਾ ਦੋ ਉੱਥੇ ਗੁਰਦੁਆਰੇ ਤੱਕ, ਤਾਰ ਆਇਆ ਕਰਾਂਗੇ ਬੰਦੇ।
ਚਲੋ ਚਲੋ ਬਾਈ, ਚਲੋ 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 ਚਲੋ
ਜਵਾਕਾਂ ਨੂੰ ਚੜਾ ਕੇ ਲਿਆਉਣਾ ਸੀ, ਜਵਾਕ ਹੁਣ ਉੱਥੇ ਬੈਣ ਆਊਗੀ ਗੁਰਦੁਆਰੇ ਤੱਕ।
ਚਲੋ ਚਲੋ।
ਉਧਰ ਵਗ ਜੂ ਉੱਚੇ ਥਾਂ 'ਚ ਓਏ।
ਮੀਂਹ ਖਾਸਾ ਆ ਗਿਆ ਕੰਜਰੋ।
ਅੱਗੇ ਕਿਹੜਾ ਮੀਂਹ ਹੋਇਆ, ਇਹਦੇ ਵਿੱਚ ਵੜੋ, ਮੈਂ ਗਰਾਊਂਡ 'ਚ ਵੜੋ।
ਲਾਈਵ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ, ਦਿਖਾ ਦਿਓ ਪੰਜਾਬ ਦੇ ਹਾਲਾਤ ਭਗਵੰਤ ਮਾਨ ਸਿਆਂ ਨੂੰ। ਅਸੀਂ ਵੀਹ ਸਾਲ ਹੋ ਗਏ ਆਹ ਕੰਮ ਨੂੰ ਪਿੱਟਦੇ ਨੂੰ, ਸਾਨੂੰ ਆ ਕਿਸ਼ਤੀਆਂ ਨਾਲ ਹੋ ਗਏ। ਦੇਖ ਲਓ ਪੰਜਾਬ ਦਾ ਹਾਲਤ ਦੇਖੋ, ਆ ਕੰਧਾਂ ਦੇਖੋ, ਸਾਰਾ ਕੁਝ ਡੁੱਬ ਗਿਆ ਮਿੱਤਰੋ।
ਖੜ ਜਾ ਇੱਕ ਮਿੰਟ, ਬਹਿ ਜਾ।
ਉਧਰ ਜਾਣੀ ਨਹੀਂ, ਉਧਰ ਨਹੀਂ, ਉੱਚਾ ਪਾਣੀ, ਉੱਚਾ ਪਾਣੀ। ਸ਼ੇਅਰ ਕਰ ਦਿਓ ਮਿੱਤਰੋ ਲਾਈਵ ਨੂੰ, ਦੇਖੋ। ਸਾਡਾ ਆਪਦਾ ਕੱਢ ਕੇ ਆਏ ਆ, ਸਾਡਾ ਆਪਦਾ। ਹੋਰ ਸਾਡੇ ਸਾਰਾ ਭਿੱਜ ਗਿਆ। ਗੁਰਦੀਪ ਕੇ ਉਹ ਹੋ ਗਿਆ, ਕਣਕ ਭਿੱਜ ਗਈ। ਗੁਰਦੀਪ ਕੀ ਕਣਕ ਭਿੱਜ ਗਈ ਸਾਰੀ। ਹੋਰ ਸਾਰੇ ਗਦੈਲੇ, ਇਹ ਵੀ ਸਮਾਨ ਸਮੂਨ ਵਾਸਤੇ ਵੀ ਡੁੱਬ ਗਏ ਫੇਰ।
ਨਹਿਰਾ ਬਣ ਗਿਆ, ਨਹਿਰਾ ਸਿੰਘ ਕੀ ਕਹਿੰਦਾ ਮੈਨੂੰ।
ਹੈਂ?
ਕੀ ਨਹਿਰਾ ਸਿੰਘ ਬਣ ਗਿਆ।
ਜਗਤਾਰ, ਆ ਕਵਰ ਜਿਹਾ ਮੈਂ ਲੈਣਾ ਸੀ ਦਸ ਕੁ ਮਿੰਟ। ਸਾਰੇ
ਖੜ ਜਾ ਤੂੰ, ਖੜ ਜਾ, ਤੂੰ ਖੜ ਜਾ।
ਬਾਲਾ ਕਿਤੇ। ਲਓ ਵੀ ਮਿੱਤਰੋ, ਮੀਂਹ ਫੁੱਲ ਫੇਰ ਆ ਗਿਆ। ਝਾਕੋ ਇੱਧਰ, ਹਾਲਾਤ ਦੇਖੋ ਇੱਧਰ, ਸ਼ਿਵਜੀ ਮੰਦਿਰ ਹੈ। ਦੇਖੋ ਕਿਸ਼ਤੀਆਂ ਵਾਲਾ ਹੋ ਗਿਆ ਹਾਲਾਤ ਕੰਮ। ਚੈੱਕ ਕਰੋ ਬਈ, ਕਿਸ਼ਤੀਆਂ ਦੇ ਹਾਲਾਤ ਬਣ ਗਏ, ਕਿਸ਼ਤੀਆਂ ਵਾਲੇ। ਕਿਸ਼ਤੀ ਮੰਗਵਾਓ ਜੀ ਕਮੇਟੀ। ਲਓ ਜੀ, ਵਿੱਕੀ ਦੇ ਪਤਾ ਨਹੀਂ ਕੀ ਵੱਜਾ, ਖੂਨ ਦੀ ਧਾਰੀ ਚੱਲ ਪਈ ਪੈਰ ਤੇ, ਉਹਦੇ ਪੈਰ ਤੇ ਕੰਚ ਕੁੰਚ ਵੱਜਿਆ ਗਾ ਪਾਣੀ 'ਚ। ਉੱਥੇ ਉਹਨਾਂ ਨੇ ਦੱਸਿਆ ਤਾਂ ਦੁਕਾਨਾਂ ਵਾਲਿਆਂ ਨੇ, ਕਹਿੰਦੇ ਆ ਤਤੀਰੀ ਚੱਲੀ ਜਾਂਦੀ ਆ ਪਾਣੀ ਆਪਦੀ।